ਕਿਸਾਨ ਭਰਾ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਮੂਲੀ ਦੀ। ਮੂਲੀ ਸਰਦੀਆਂ ਦੇ ਵਿੱਚ ਸਲਾਦ ਦੇ ਤੌਰ 'ਤੇ ਅਤੇ ਜਾਂ ਸਬਜ਼ੀ ਦੇ ਰੂਪ ਵਿੱਚ ਮੁੱਖ ਰੂਪ ਦੇ ਵਿੱਚ ਖਾਧੀ ਜਾਂਦੀ ਹੈ। ਅਤੇ ਇਹਦੀ ਬਿਜਾਈ ਦੀ ਗੱਲ ਕਰੀਏ, ਵੈਸੇ ਤਾਂ ਇਹਦੀਆਂ ਵੱਖੋ ਵੱਖਰੀਆਂ ਕਿਸਮਾਂ ਹੈਗੀਆਂ ਅਤੇ ਵੱਖੋ ਵੱਖਰੇ ਸਮੇਂ ਲਈ, ਪਰ ਜਿਹੜੀ ਮੂਲੀ ਹੈਗੀ ਹੈ ਇਹ 10 ਤੋਂ 15 ਡਿਗਰੀ ਸੈਂਟੀਗ੍ਰੇਡ ਦੇ ਤਾਪਮਾਨ 'ਤੇ ਹੀ ਹੋਣਾ ਜ਼ਰੂਰੀ ਹੈ। ਅਤੇ ਜੇ ਤਾਪਮਾਨ 25 ਡਿਗਰੀ ਤੋਂ ਵੱਧ ਜਾਂਦਾ ਤਾਂ ਜਿਹੜੀ ਇਹਦੇ ਪੱਤੇ ਬਹੁਤ ਜ਼ਿਆਦਾ ਹੋ ਜਾਂਦੇ ਹੈ ਪਤਰਾਲ, ਅਤੇ ਜਦੋਂ ਕਿ ਮੂਲੀ ਕੌੜੀ ਅਤੇ ਸਖਤ ਹੋ ਜਾਂਦੀ ਹੈ। ਇਸ ਲਈ ਹਾਲੇ ਜਿਹੜਾ ਮੌਸਮ ਚੱਲ ਰਿਹਾ ਉਹ ਇਸ ਤਰ੍ਹਾਂ ਦਾ ਹੈ ਕਿ ਜੇ ਅੱਜ ਤੋਂ ਤੁਸੀਂ ਨਜ਼ਰ ਮਾਰੋ 2-3 ਦਿਨ ਲਈ ਜਿਹੜਾ ਹੈਗਾ ਆ ਸਤੰਬਰ ਮਹੀਨੇ ਦੇ ਆਖਰੀ ਦਿਨਾਂ ਵਿੱਚ ਭਾਵੇਂ ਟੈਂਪਰੇਚਰ 32 ਡਿਗਰੀ ਸ਼ੋਅ ਹੋ ਰਿਹਾ ਨੈੱਟ ਦੇ ਉੱਪਰ ਅਤੇ ਨਾਲ ਨਾਲ ਕਾਫੀ ਬਾਰਿਸ਼ ਦਾ ਇਮਕਾਨ ਵੀ ਬਣਿਆ ਹੋਇਆ। ਉਸ ਤੋਂ ਬਾਅਦ ਫਿਰ ਟੈਂਪਰੇਚਰ ਜਿਹੜਾ ਉਹ 35 ਡਿਗਰੀ ਜਾਂ ਇਸ ਤੋਂ ਉੱਪਰ ਚਲੇ ਜਾਣਾ। ਇਸ ਕਰਕੇ ਥੋੜ੍ਹਾ ਬਹੁਤਾ ਵੀ ਚਾਹੇ ਘਰੇਲੂਬਗੀਚੀ ਵਿੱਚ ਲਾ ਕੇ ਵੇਖ ਲਓ, ਪਰ ਜਿਹੜਾ ਹੈਗਾ ਹਾਲੇ ਗੁਰੇਜ਼ ਕਰੋ ਤੁਸੀਂ ਕੁਛ ਦਿਨ, ਜਿੰਨੇ ਦੇਰ ਟੈਂਪਰੇਚਰ ਥੋੜ੍ਹਾ ਨੀਵਾਂ ਨਹੀਂ ਹੁੰਦਾ ਤਾਂ ਆਰਾਮ ਨਾਲ ਤਿਆਰੀ ਕਰੋ। ਘਰੇਲੂਬਗੀਚੀ ਦੇ ਵਿੱਚ ਵੱਟਾਂ ਵਗੈਰਾ ਬਣਾ ਕੇ ਰੱਖੋ।